ਜਗਰਾਉਂ ਦੀ ਐਮਐਲਏ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਕਰਕੇ Bhagwant Maan ਦੀ ਸਰਕਾਰ ਅਤੇ ਅਰਵਿੰਦ ਕੇਜਰੀਵਾਲ ਨੂੰ ਲਗਾਤਾਰ ਮੂੰਹ ਦੀ ਖਾਣੀ ਪੈ ਰਹੀ ਹੈ। ਕਿਤੇ ਬੀਬੀ ਸਰਬਜੀਤ ਕੌਰ ਮਾਣੂੰਕੇ NRI ਕੋਠੀ ਵਿਵਾਦ ਖੜਾ ਕਰ ਲੈਂਦੇ ਨੇ, ਕਿਤੇ ਫ੍ਰੀ ਬੂਟਿਆਂ ਵਾਲਾ ਵਿਵਾਦ ਖੜਾ ਕਰ ਲੈਂਦੇ ਨੇ, ਕਿਤੇ ਇਮਾਨਦਾਰ ਜਗਰਾਉਂ ਦੇ ਨਗਰ ਕੌਂਸਲ ਪ੍ਰਧਾਨ ਨੂੰ ਧੱਕੇ ਨਾਲ ਹਟਾਉਣ ਦੀਆਂ ਚਾਲਾਂ ਦੇ ਵਿੱਚ ਫਸ ਜਾਂਦੇ ਨੇ ਤੇ ਕਿਤੇ ਇੱਕ ਪੱਤਰਕਾਰ ਨੂੰ ਜਿਹੜਾ ਹੈਗਾ ਉਹ ਆਪਣੇ ਸਾਥੀਆਂ ਤੋਂ ਕਟਵਾਉਣ ਦੇ ਮਸਲੇ 'ਚ ਘਿਰ ਜਾਂਦੇ ਨੇ। ਹੁਣ ਦੋ ਵਿਵਾਦ ਜਗਰਾਉਂ ਦੇ ਵਿੱਚ ਹੋਰ ਖੜੇ ਹੋਏ ਆ, ਜਿਸ ਤੋਂ ਬਾਅਦ ਵਕੀਲ ਭਾਈਚਾਰੇ ਦੇ ਅਲਟੀਮੇਟਮ ਦੇ ਮਗਰੋਂ, ਵਕੀਲ ਭਾਈਚਾਰੇ ਦੇ ਇਹ ਕਹਿਣ ਦੇ ਮਗਰੋਂ ਕਿ ਸਾਡੇ ਵਕੀਲ ਦੇ ਉੱਪਰ ਜਿਹੜਾ ਝੂਠਾ ਪਰਚਾ ਕਰਾਇਆ ਗਿਆ ਸੀ ਉਹਦੇ ਕਰਕੇ ਪੰਜਾਬ ਪੱਧਰ ਤੇ ਹੜਤਾਲ ਤੇ ਜਾਵਾਂਗੇ, ਤੇ ਹੁਣ ਪੰਜਾਬ ਦੇ ਅੰਦਰ ਡਾਕਟਰ ਵੀ ਵੱਡੇ ਪੱਧਰ ਤੇ ਹੜਤਾਲ ਕਰ ਸਕਦੇ ਆ ਔਰ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਕਰਕੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੂੰਹ ਦੀ ਖਾਣੀ ਪੈ ਸਕਦੀ ਆ, ਬੇਇੱਜ਼ਤੀ ਕਰ ਜਿਹੜੀ ਆ ਉਹ ਹੋ ਸਕਦੀ ਆ Bhagwant Maan ਸਰਕਾਰ ਅਤੇ ਅਰਵਿੰਦ ਕੇਜਰੀਵਾਲ ਦੀ। ਪੰਦਰਾਂ ਅਗਸਤ ਦੇ ਮੌਕੇ ਤੇ ਐਸਐਮਓ ਹਰਜੀਤ ਸਿੰਘ ਨੂੰ ਪੰਜਾਬ ਸਰਕਾਰ ਵੱਲੋਂ ਇਮਾਨਦਾਰੀ ਅਤੇ ਵਧੀਆ ਸੇਵਾਵਾਂ ਦੇ ਬਦਲੇ ਸਨਮਾਨਿਤ ਕੀਤਾ ਜਾਂਦਾ ਹੈ ਤੇ ਹੁਣ ਉਸੇ ਹੀ ਐਸਐਮਓ ਦਾ ਵਿਵਾਦ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਨਾਲ ਖੜਾ ਹੋ ਗਿਆ, ਜਿਹੜੀ ਬੀਬੀ ਸਰਬਜੀਤ ਕੌਰ ਮਾਣੂੰਕੇ ਦੀ ਇਮਾਨਦਾਰੀ ਬਾਰੇ ਆਪਾਂ ਸਾਰੇ ਜਾਣਦੇ ਹੀ ਹਾਂ ਔਰ ਉਹਨਾਂ ਦੇ ਵਿਵਾਦਾਂ ਬਾਰੇ ਵੀ ਸਾਰੇ ਆਪਾਂ ਜਾਣਦੇ ਹੀ ਹੈਗੇ ਹਾਂ। ਚਾਹੀਦਾ ਤਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਨੂੰ ਇਹ ਸੀਗਾ ਕਿ ਭਾਈ ਜਿਹੜਾ ਬੰਦਾ ਉੱਥੇ ਗਿਆ ਬੀਬੀ ਸਰਬਜੀਤ ਕੌਰ ਮਾਣੂੰਕੇ ਤੇ ਉਹਦੇ ਪਤੀ ਦਾ ਇਹੋ ਜਿਹੇ ਜਿਹੜੇ ਮਸਲਿਆਂ ਦੇ ਵਿੱਚ ਜਿਹੜਾ ਉਹਨਾਂ ਦਾ ਨਾਮ ਵਰਤ ਰਿਹਾ ਹੈਗਾ ਤਾਂ ਉਹ ਬੰਦੇ ਦੇ ਉੱਪਰ ਕਾਰਵਾਈ ਕਰਾਉਂਦੇ, ਐਸਐਮਓ ਨੂੰ ਭਰੋਸੇ ਚ ਲੈਂਦੇ। ਪਰ ਉਲਟਾ ਹੋਇਆ ਕੀ, ਉਹ ਬੰਦੇ ਬੀਬੀ ਮਾਣੂੰਕੇ ਦੇ ਨਾਲ ਲਗਾਤਾਰ ਘੁੰਮ ਰਹੇ ਨੇ, ਬੀਬੀ ਮਾਣੂੰਕੇ ਦੇ ਨਾਲ ਲਗਾਤਾਰ ਇਹ ਵਿਵਾਦ ਤੋਂ ਬਾਅਦ ਫੋਟੋਆਂ 'ਚ ਵੀ ਆ ਰਹੇ ਨੇ। ਉਲਟਾ ਐਸਐਮਓ ਦੇ ਉੱਪਰ ਇੱਕ ਕੰਪਲੇਂਟ ਝੂਠੀ ਕਰਾ ਦਿੱਤੀ ਜਾਂਦੀ ਹੈ। ਐਸਐਮਓ ਹਰਜੀਤ ਸਿੰਘ ਜਿਹੜਾ ਕਿ ਬੜਾ ਇਮਾਨਦਾਰ ਹੈ, ਜਿਹੜਾ ਜਿਹਦਾ ਵਿਵਾਦ ਬੀਬੀ ਤੇ ਉਹਦੇ ਘਰ ਵਾਲੇ ਦੇ ਨਾਲ ਹੋਇਆ ਹੈ, ਬੀਬੀ ਦੇ ਕਰੀਬੀਆਂ ਦੇ ਨਾਲ ਹੋਇਆ ਹੈ, ਹੁਣ ਉਹਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਜਾਂ ਤਾਂ ਭਾਈ ਰਾਜੀਨਾਮਾ ਕਰ ਲਾ ਤੇ ਨਹੀਂ ਤਾਂ ਫਿਰ ਤੇਰੇ ਤੇ ਕੋਈ ਝੂਠੇ ਇਲਜ਼ਾਮ ਇਲਜ਼ੂਮ ਲੱਗ ਸਕਦੇ ਆ, ਤੇਰੀਆਂ ਕੋਈ ਪੁਰਾਣੀਆਂ ਦਰਖਾਸਤਾਂ ਜਿਹਦੇ ਵਿੱਚ ਉਹਨੂੰ ਕਲੀਨ ਚਿੱਟ ਮਿਲ ਚੁੱਕੀ ਆ ਉਹ ਦੁਬਾਰਾ ਕੱਢ ਕੇ ਤੈਨੂੰ ਜਿਹੜੀ ਆ ਉਹ ਭੁਗਤਣੀ ਪੈ ਸਕਦੀ ਆ, ਤੈਨੂੰ ਖਮਿਆਜਾ ਭੁਗਤਣਾ ਪੈ ਸਕਦਾ। ਜੇ ਬੀਬੀ ਸਰਬਜੀਤ ਕੌਰ ਮਾਣੂੰਕੇ ਸੱਚੇ ਸੀ ਤਾਂ ਉਹਨਾਂ ਨੇ ਐਸਐਮਓ ਨੂੰ ਭਰੋਸੇ 'ਚ ਲੈ ਕੇ ਬੀਬੀ ਮਾਣੂੰਕੇ ਅਤੇ ਉਹਦੇ ਪਰਿਵਾਰ ਦਾ ਨਾਮ ਵਰਤ ਕੇ ਜਿਹੜੇ ਡੋਪ ਟੈਸਟ ਵਾਲੇ ਮਸਲੇ ਦੇ ਵਿੱਚ ਪੋਜ਼ਿਟਿਵ ਰਿਪੋਰਟ ਨੂੰ ਨੈਗੇਟਿਵ ਕਰਾਉਣ ਦੇ ਲਈ ਜਿਨ੍ਹਾਂ ਨੇ ਉਹਨਾਂ ਦਾ ਨਾਮ ਵਰਤਿਆ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਾਈ? ਕਿਉਂ ਉਲਟਾ ਐਸਐਮਓ ਦੇ ਜਿਹੜਾ ਉਹ ਗਲ ਪੈ ਗਏ? ਜੇ ਬੀਬੀ ਸਰਬਜੀਤ ਕੌਰ ਮਾਣੂੰਕੇ ਸੱਚੇ ਸੀ ਤਾਂ ਫਿਰ ਆਸਿਓ ਪਾਸਿਓ ਅਫਸਰਾਂ ਦੇ ਰਾਹੀਂ ਕਿਉਂ ਰਾਜੀਨਾਮਾ ਕਰਨ ਦੇ ਲਈ ਐਸਐਮਓ ਤੇ ਦਬਾਅ ਬਣਾਇਆ ਜਾ ਰਿਹਾ ਹੈ? ਜੇ ਹੁਣ ਐਸਐਮਓ ਝੁਕ ਨਹੀਂ ਰਿਹਾ ਤਾਂ ਉਹਨੂੰ ਝੂਠੇ ਪਰਚਿਆਂ ਦੀਆਂ ਧਮਕੀਆਂ, ਉਹਦੀਆਂ ਪੁਰਾਣੀਆਂ ਐਪਲੀਕੇਸ਼ਨਾਂ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਕਲੀਨ ਚਿੱਟ ਮਿਲ ਚੁੱਕੀ ਆ ਉਹ ਚੱਕ ਕੇ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਵਿੱਚ ਉਲਝਾਉਣ ਦੀਆਂ ਧਮਕੀਆਂ, ਜਾਨੋਂ ਮਾਰਨ ਦੀਆਂ ਧਮਕੀਆਂ।
ਹੁਣ ਇੱਕ ਵਾਰ ਫਿਰ ਬੀਬੀ ਮਾਣੂੰਕੇ ਦੇ ਕਰਕੇ Bhagwant Maan ਸਰਕਾਰ ਕੇਜਰੀਵਾਲ ਨੂੰ ਮੂੰਹ ਦੀ ਖਾਣੀ ਪੈ ਸਕਦੀ ਹੈ। ਲਗਾਤਾਰ ਇਹੋ ਜਿਹੇ ਐਮਐਲਏ ਜਿਹੜੇ ਵਿਵਾਦਾਂ 'ਚ ਨੇ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੇਜਰੀਵਾਲ ਸਰਕਾਰ ਇਸ ਤਰੀਕੇ ਦੇ ਨਾਲ ਕਿਵੇਂ ਸਤਾਈ ਦੇ ਵਿੱਚ ਜਿਹੜਾ ਉਹ ਪੰਜਾਬ ਦੇ ਵਿੱਚ Bhagwant Maan ਸਰਕਾਰ ਕਿਵੇਂ ਬਣ ਸਕੇਗੀ? ਜਗਰਾਉਂ ਦੀ ਐਮਐਲਏ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਕਰਕੇ Bhagwant Maan ਦੀ ਸਰਕਾਰ ਅਤੇ ਅਰਵਿੰਦ ਕੇਜਰੀਵਾਲ ਨੂੰ ਲਗਾਤਾਰ ਮੂੰਹ ਦੀ ਖਾਣੀ ਪੈ ਰਹੀ ਹੈ, ਕਿਉਂਕਿ ਕਿਤੇ ਬੀਬੀ ਸਰਬਜੀਤ ਕੌਰ ਮਾਣੂੰਕੇ NRI ਕੋਠੀ ਵਿਵਾਦ ਖੜਾ ਕਰ ਲੈਂਦੇ ਨੇ, ਕਿਤੇ ਫ੍ਰੀ ਬੂਟਿਆਂ ਵਾਲਾ ਵਿਵਾਦ ਖੜਾ ਕਰ ਲੈਂਦੇ ਨੇ, ਕਿਤੇ ਇਮਾਨਦਾਰ ਜਗਰਾਉਂ ਦੇ ਨਗਰ ਕੌਂਸਲ ਪ੍ਰਧਾਨ ਨੂੰ ਧੱਕੇ ਨਾਲ ਹਟਾਉਣ ਦੀਆਂ ਚਾਲਾਂ ਦੇ ਵਿੱਚ ਫਸ ਜਾਂਦੇ ਨੇ ਤੇ ਕਿਤੇ ਇੱਕ ਪੱਤਰਕਾਰ ਨੂੰ ਜਿਹੜਾ ਹੈਗਾ ਉਹ ਆਪਣੇ ਸਾਥੀਆਂ ਤੋਂ ਕਟਵਾਉਣ ਦੇ ਮਸਲੇ 'ਚ ਘਿਰ ਜਾਂਦੇ ਨੇ। ਹੁਣ ਦੋ ਵਿਵਾਦ ਜਗਰਾਉਂ ਦੇ ਵਿੱਚ ਹੋਰ ਖੜੇ ਹੋਏ ਆ, ਜਿਸ ਤੋਂ ਬਾਅਦ ਵਕੀਲ ਭਾਈਚਾਰੇ ਦੇ ਅਲਟੀਮੇਟਮ ਦੇ ਮਗਰੋਂ, ਵਕੀਲ ਭਾਈਚਾਰੇ ਦੇ ਇਹ ਕਹਿਣ ਦੇ ਮਗਰੋਂ ਕਿ ਸਾਡੇ ਵਕੀਲ ਦੇ ਉੱਪਰ ਜਿਹੜਾ ਝੂਠਾ ਪਰਚਾ ਕਰਾਇਆ ਗਿਆ ਸੀ ਉਹਦੇ ਕਰਕੇ ਪੰਜਾਬ ਪੱਧਰ ਤੇ ਹੜਤਾਲ ਤੇ ਜਾਵਾਂਗੇ, ਤੇ ਹੁਣ ਪੰਜਾਬ ਦੇ ਅੰਦਰ ਡਾਕਟਰ ਵੀ ਵੱਡੇ ਪੱਧਰ ਤੇ ਹੜਤਾਲ ਕਰ ਸਕਦੇ ਆ ਔਰ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਕਰਕੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੂੰਹ ਦੀ ਖਾਣੀ ਪੈ ਸਕਦੀ ਆ, ਬੇਇੱਜ਼ਤੀ ਕਰ ਜਿਹੜੀ ਆ ਉਹ ਹੋ ਸਕਦੀ ਆ Bhagwant Maan ਸਰਕਾਰ ਅਤੇ ਅਰਵਿੰਦ ਕੇਜਰੀਵਾਲ ਦੀ। ਮਸਲਾ ਕੀ ਹੈ? ਕੁਝ ਦਿਨ ਪਹਿਲਾਂ ਇੱਕ ਝੂਠਾ ਪਰਚਾ ਵਕੀਲ ਹਿਮਾਂਸ਼ੂ ਮਲਿਕ ਦੇ ਉੱਪਰ ਹੁੰਦਾ ਔਰ ਪਹਿਲਾਂ ਤਾਂ ਇਹ ਵੀ ਪਤਾ ਲੱਗਿਆ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਉਸ ਵਿਵਾਦ ਦੇ ਵਿੱਚ ਕਹਿੰਦੇ ਆ ਕਿ ਇਹ ਕਹਿੰਦੇ ਆ ਕਿ ਐਸਸੀ ਐਕਟ ਲਗਾਓ ਔਰ ਐਸਸੀ ਐਕਟ ਲਗਾਉਣ ਦੇ ਕਹਿੰਦੇ ਆ ਕਿ ਚਰਚੇ ਸੀਗੇ ਕਿ ਵਕੀਲ ਨੌਜਵਾਨ ਜਿਹੜਾ ਉਹ ਫਸਾਇਆ ਜਾਵੇ, ਕਿਉਂਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉਲਟ ਧੜੇ ਦੇ ਵਿੱਚ ਉਹ ਸੀਗਾ। ਔਰ ਹਾਲਾਂਕਿ ਪੁਲਿਸ ਨੇ ਜਾਂਚ ਕੀਤੀ ਤੇ ਚਲੋ ਕੁਝ ਮਾਮੂਲੀ ਧਾਰਾ ਤੇ ਪਰਚਾ ਦਰਜ ਸਿਆਸੀ ਸ਼ਹਿ ਤੇ ਜਿਹੜਾ ਉਹ ਕਰਨਾ ਪਿਆ, ਪਰ ਹੁਣ ਵਕੀਲ ਭਾਈਚਾਰੇ ਨੇ ਅਲਟੀ ਅਲਟੀਮੇਟਮ ਜਿਹੜਾ ਉਹ ਅੜਤਾਲੀ ਘੰਟਿਆਂ ਦਾ ਦਿੱਤਾ ਹੈ। ਕਹਿੰਦੇ ਕਿ ਪ੍ਰਸ਼ਾਸਨ ਨੂੰ ਕਿ ਜੇਕਰ ਇਹ ਗਲਤੀ ਨਾ ਸੁਧਾਰੀ ਗਈ ਤਾਂ ਪੰਜਾਬ ਪੱਧਰ ਦੇ ਉੱਪਰ ਅਸੀਂ ਹੜਤਾਲ ਜਿਹੜੀ ਆ ਉਹ ਕਰਾਂਗੇ। ਤਾਂ ਹੁਣ ਮਸਲਾ ਦੱਸਦੇ ਹਾਂ ਐਸਐਮਓ ਹਰਜੀਤ ਸਿੰਘ ਦਾ। ਐਸਐਮਓ ਹਰਜੀਤ ਸਿੰਘ ਜਿਹੜੇ ਨੇ ਉਹ ਬੜੇ ਇਮਾਨਦਾਰ ਅਫਸਰ ਨੇ। ਕੁਝ ਸਮਾਂ ਪਹਿਲਾਂ ਉਹਨਾਂ ਨੂੰ ਪੰਦਰਾਂ ਅਗਸਤ ਦੇ ਮੌਕੇ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਉਹ ਸਨਮਾਨਿਤ ਕੀਤਾ ਜਾਂਦਾ, ਜਿਹਦੀ ਆ ਤਸਵੀਰ ਤੁਸੀਂ ਦੇਖ ਰਹੇ ਹੋ। ਪੰਦਰਾਂ ਅਗਸਤ ਦੇ ਮੌਕੇ ਤੇ ਐਸਐਮਓ ਹਰਜੀਤ ਸਿੰਘ ਨੂੰ ਪੰਜਾਬ ਸਰਕਾਰ ਵੱਲੋਂ ਇਮਾਨਦਾਰੀ ਅਤੇ ਵਧੀਆ ਸੇਵਾਵਾਂ ਦੇ ਬਦਲੇ ਸਨਮਾਨਿਤ ਕੀਤਾ ਜਾਂਦਾ ਹੈ। ਤੇ ਹੁਣ ਉਸੇ ਹੀ ਐਸਐਮਓ ਦਾ ਵਿਵਾਦ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਨਾਲ ਖੜਾ ਹੋ ਗਿਆ, ਜਿਹੜੀ ਬੀਬੀ ਸਰਬਜੀਤ ਕੌਰ ਮਾਣੂੰਕੇ ਦੀ ਇਮਾਨਦਾਰੀ ਬਾਰੇ ਆਪਾਂ ਸਾਰੇ ਜਾਣਦੇ ਹੀ ਹਾਂ ਔਰ ਉਹਨਾਂ ਦੇ ਵਿਵਾਦਾਂ ਬਾਰੇ ਵੀ ਸਾਰੇ ਆਪਾਂ ਜਾਣਦੇ ਹੀ ਹੈਗੇ ਹਾਂ। ਹੁਣ ਉਹਨਾਂ ਦਾ ਵਿਵਾਦ ਇਹ ਹੈ, ਕੁਝ ਦਿਨ ਪਹਿਲਾਂ ਐਸਐਮਓ ਹਰਜੀਤ ਸਿੰਘ ਇੱਕ ਐਪਲੀਕੇਸ਼ਨ ਸੀਐਮਓ ਨੂੰ ਔਰ ਐਸਐਸਪੀ ਜਗਰਾਉਂ ਨੂੰ ਦਿੰਦੇ ਹੈ ਕਿ ਭਾਈ ਇੱਕ ਬੀਬੀ ਦਾ ਕਰੀਬੀ ਮੇਰੇ ਕੋਲੇ ਆਇਆ ਔਰ ਇੱਕ ਡੋਪ ਟੈਸਟ ਜਿਹੜਾ ਉਹ ਪੋਜ਼ਿਟਿਵ ਤੋਂ ਨੈਗੇਟਿਵ ਕਰਨ ਦੀ ਹਦਾਇਤ ਮੈਨੂੰ ਕਰਦਾ ਰਿਹਾ ਕਿ ਪੋਜ਼ਿਟਿਵ ਜਿਹੜਾ ਉਹ ਕਰਕੇ ਦਿਓ, ਪੋਜ਼ਿਟਿਵ ਤੋਂ ਨੈਗੇਟਿਵ, ਮਾਫ ਕਰਨਾ, ਯਾਨੀ ਕਿ ਇੱਕ ਬੰਦਾ ਨਸ਼ੇ ਵਾਲਾ ਜਿਹੜਾ ਸੀਗਾ ਉਹਦਾ ਡੋਪ ਟੈਸਟ ਕਲੀਅਰ ਕਰਵਾਉਣ ਦੇ ਵਾਸਤੇ ਉਹ ਬੰਦਾ ਉੱਥੇ ਪਹੁੰਚਦਾ, ਬੀਬੀ ਸਰਬਜੀਤ ਕੌਰ ਮਾਣੂੰਕੇ ਅਤੇ ਉਹਨਾਂ ਦੇ ਘਰ ਵਾਲੇ ਦਾ ਹਵਾਲਾ ਦਿੰਦਾ, ਧਮਕੀਆਂ ਦਿੰਦਾ ਉਹਨਾਂ ਦੇ ਨਾਮ ਦੀਆਂ। ਜਦੋਂ ਉਹ ਜਿਹੜਾ ਹੈਗਾ ਮਨਾ ਕਰਦੇ ਆ ਕਿ ਮੈਂ ਇਦਾਂ ਗਲਤ ਕੰਮ ਜਿਹੜਾ ਉਹ ਨਹੀਂ ਕਰਨਾ, ਤਾਂ ਫਿਰ ਕੀ ਹੁੰਦਾ, ਉਹ ਐਪਲੀਕੇਸ਼ਨ ਦੇ ਦਿੰਦੇ ਆ। ਚਾਹੀਦਾ ਤਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਨੂੰ ਇਹ ਸੀਗਾ ਕਿ ਭਾਈ ਜਿਹੜਾ ਬੰਦਾ ਉੱਥੇ ਗਿਆ ਬੀਬੀ ਸਰਬਜੀਤ ਕੌਰ ਮਾਣੂੰਕੇ ਤੇ ਉਹਦੇ ਪਤੀ ਦਾ ਜਿਹੜਾ ਝੂਠ ਇਹੋ ਜਿਹੇ ਜਿਹੜੇ ਮਸਲਿਆਂ ਦੇ ਵਿੱਚ ਜਿਹੜਾ ਉਹਨਾਂ ਦਾ ਨਾਮ ਵਰਤ ਰਿਹਾ ਹੈਗਾ, ਤਾਂ ਉਹ ਬੰਦੇ ਦੇ ਉੱਪਰ ਕਾਰਵਾਈ ਕਰਾਉਂਦੇ, ਐਸਐਮਓ ਨੂੰ ਭਰੋਸੇ ਚ ਲੈਂਦੇ। ਪਰ ਉਲਟਾ ਹੋਇਆ ਕੀ, ਉਹ ਬੰਦੇ ਬੀਬੀ ਮਾਣੂੰਕੇ ਦੇ ਨਾਲ ਲਗਾਤਾਰ ਘੁੰਮ ਰਹੇ ਨੇ, ਬੀਬੀ ਮਾਣੂੰਕੇ ਦੇ ਨਾਲ ਲਗਾਤਾਰ ਇਹ ਵਿਵਾਦ ਤੋਂ ਬਾਅਦ ਫੋਟੋਆਂ 'ਚ ਵੀ ਆ ਰਹੇ ਨੇ। ਉਲਟਾ ਐਸਐਮਓ ਦੇ ਉੱਪਰ ਇੱਕ ਕੰਪਲੇਂਟ ਝੂਠੀ ਕਰਾ ਦਿੱਤੀ ਜਾਂਦੀ ਹੈ, ਜਦ ਕਿ ਜਿਹੜੀ ਐਸਐਮਓ ਪਹਿਲਾਂ ਕੰਪਲੇਂਟ ਕਰਦੇ ਆ ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ, ਤੇ ਜਦ ਕਿ ਜਿਹੜੀ ਬਾਅਦ ਦੇ ਵਿੱਚ ਕੰਪਲੇਂਟ ਬੀਬੀ ਦੇ ਬੰਦਿਆਂ ਵੱਲੋਂ ਦਿੱਤੀ ਜਾਂਦੀ ਆ ਉਹਦੇ ਤੇ ਐਸਐਮਓ ਨੂੰ ਤਲਬ ਕਰ ਲਿਆ ਜਾਂਦਾ। ਹੁਣ ਇਹ ਮਸਲਾ ਕਾਫੀ ਜ਼ਿਆਦਾ ਪੱਕ ਚੁੱਕਿਆ ਹੈਗਾ। ਬੀਬੀ ਮਾਣੂੰਕੇ ਆਪਣੇ ਆਪ ਨੂੰ ਘਿਰਦਾ ਦੇਖ ਕੇ ਅਨਿਲ ਕਪੂਰ ਨਾਇਕ ਫਿਲਮ ਵਾਂਗ ਜਿਹੜਾ ਉਹ ਉੱਥੇ ਜਾ ਕੇ ਹਸਪਤਾਲ ਦੇ ਵਿੱਚ ਚੈਕਿੰਗ ਕਰਦੇ ਆ, ਕਹਿੰਦੇ ਆ ਜੀ ਆਏਂ ਨਹੀਂ ਮੈਂ ਕਰਨਾ, ਆਏਂ ਨਹੀਂ ਕਰਨਾ, ਮੈਂ ਲੋਕਾਂ ਦੇ ਨਾਲ ਆਏਂ ਨਹੀਂ ਹੋਣ ਦੇਣਾ। ਪਰ ਲੋਕ ਸਾਰੇ ਜਾਣਦੇ ਆ ਬੀਬਾ ਜੀ ਦੇ ਅਨਿਲ ਕਪੂਰ ਵਾਲੇ ਕਿਰਦਾਰ ਨੂੰ ਵੀ ਜਿਹੜਾ ਉਹ ਜਾਣਦੇ ਹੈਗੇ ਆ। ਤਾਂ ਫਿਰ ਜਦੋਂ ਉੱਥੇ ਫਿਰ ਵੀ ਕੁਝ ਨਹੀਂ ਕੁਝ ਆਪਣੇ ਆਪ ਨੂੰ ਸੱਚੇ ਸਾਬਤ ਕਰਨ ਕਰਨ ਦੇ ਵਿੱਚ, ਹਾਲਾਂਕਿ ਬੀਬੀ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਨਕਾਰ ਰਹੇ, ਉਹਨਾਂ ਦੇ ਪਤੀ ਵੀ ਨਕਾਰ ਰਹੇ ਆ, ਉਹ ਕਹਿੰਦੇ ਕਿ ਸਾਨੂੰ ਤਾਂ ਜਿਹੜਾ ਉਹ ਬਲੌਕ ਕੀਤਾ ਹੋਇਆ ਐਸਐਮਓ ਨੇ, ਅਸੀਂ ਕਿਵੇਂ ਉਹਦੇ ਤੇ ਜਿਹੜਾ ਕੁਝ ਨਾ ਕੁਝ ਕਰ ਸਕਦੇ ਹਾਂ, ਤਾਂ ਅਸੀਂ ਉਹਨੂੰ ਕਿਵੇਂ ਗਲਤ ਕੰਮ ਲਈ ਕਹਿ ਸਕਦੇ ਹਾਂ, ਜਦ ਕਿ ਉਹਨਾਂ ਨੂੰ ਹੋਰ ਨੰਬਰਾਂ ਤੋਂ ਵੀ ਕਾਲ ਕੂਲ ਆਉਂਦੀ ਰਹੀ ਆ। ਹੁਣ ਕੀ ਹੋਇਆ? ਹੁਣ ਇਹ ਹੋਇਆ ਕਿ ਐਸਐਮਓ ਨੂੰ ਇਹ ਗੱਲ ਕਹੀ ਗਈ ਹੈ, ਇਹ ਸੁਨੇਹੇ ਲੱਗੇ ਨੇ ਕਿ ਭਾਈ ਜਾਂ ਤਾਂ ਤੂੰ ਰਾਜੀਨਾਮਾ ਕਰ ਲੈ। ਐਸਐਮਓ ਹਰਜੀਤ ਸਿੰਘ ਜਿਹੜਾ ਕਿ ਬੜਾ ਇਮਾਨਦਾਰ ਹੈ, ਜਿਹੜਾ ਜਿਹਦਾ ਵਿਵਾਦ ਬੀਬੀ ਤੇ ਉਹਦੇ ਘਰ ਵਾਲੇ ਦੇ ਨਾਲ ਹੋਇਆ ਹੈ, ਬੀਬੀ ਦੇ ਕਰੀਬੀਆਂ ਦੇ ਨਾਲ ਹੋਇਆ ਹੈ, ਇੱਕ ਡੋਪ ਟੈਸਟ ਜਿਹੜਾ ਹੈਗਾ ਉਹ ਪੋਜ਼ਿਟਿਵ ਤੋਂ ਨੈਗੇਟਿਵ ਕਰਨ ਨੂੰ ਲੈ ਕੇ ਹੁਣ ਉਹਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਜਾਂ ਤਾਂ ਭਾਈ ਜਿਹੜਾ ਹੈਗਾ ਤੂੰ ਇਹਦੇ ਤੇ ਰਾਜੀਨਾਮਾ ਕਰ ਲਾ, ਤੇ ਨਹੀਂ ਤਾਂ ਫਿਰ ਤੇਰੇ ਤੇ ਕੋਈ ਝੂਠੇ ਇਲਜ਼ਾਮ ਇਲਜ਼ੂਮ ਲੱਗ ਸਕਦੇ ਆ, ਤੇਰੀਆਂ ਕੋਈ ਪੁਰਾਣੀਆਂ ਦਰਖਾਸਤਾਂ ਜਿਹਦੇ ਵਿੱਚ ਉਹਨੂੰ ਕਲੀਨ ਚਿੱਟ ਮਿਲ ਚੁੱਕੀ ਆ ਉਹ ਦੁਬਾਰਾ ਕੱਢ ਕੇ ਤੈਨੂੰ ਜਿਹੜੀ ਆ ਉਹ ਭੁਗਤਣੀ ਪੈ ਸਕਦੀ ਆ, ਤੈਨੂੰ ਖਮਿਆਜਾ ਭੁਗਤਣਾ ਪੈ ਸਕਦਾ। ਜਿਸ ਤੋਂ ਬਾਅਦ ਹੁਣ ਇੱਕ ਹੋਰ ਚਿੱਠੀ ਐਸਐਮਓ ਹਰਜੀਤ ਸਿੰਘ ਦੇ ਵੱਲੋਂ ਲਿਖ ਦਿੱਤੀ ਗਈ ਆ ਮੁੱਖ ਮੰਤਰੀ Bhagwant Maan ਨੂੰ, ਸਪੀਕਰ ਸਾਹਿਬ ਨੂੰ, ਔਰ ਚਿੱਠੀ ਦੇ ਵਿੱਚ ਉਹਨਾਂ ਨੇ ਜ਼ਿਕਰ ਜਿਹੜਾ ਉਹ ਕਰ ਦਿੱਤਾ ਹੈਗਾ ਕਿ ਭਾਈ ਜਾਨਲੇਵਾ ਹਮਲੇ, ਧਰਨੇ ਅਤੇ ਔਰਤਾਂ ਦੇ ਝੂਠੇ ਸ਼ੋਸ਼ਣ ਦੀਆਂ ਧਮਕੀਆਂ। ਉਪਰੋਕਤ ਵਿਸ਼ੇ ਸੰਬੰਧੀ ਉਹਨਾਂ ਨੇ ਲਿਖਿਆ ਕਿ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਮੌਜੂਦਾ ਵਿਧਾਇਕ ਹਲਕਾ ਜਗਰਾਉਂ ਵੱਲੋਂ ਜਾਨਲੇਵਾ ਹਮਲੇ, ਧਰਨੇ ਅਤੇ ਔਰਤਾਂ ਦੇ ਝੂਠੇ ਸਰੀਰਕ ਸ਼ੋਸ਼ਣ ਕਰਨ ਦੀਆਂ ਧਮਕੀਆਂ ਆ ਰਹੀਆਂ ਨੇ। ਇਸ ਸੰਬੰਧੀ ਪਹਿਲਾਂ director P H C H C ਵੱਲੋਂ ਕੀਤੀ ਗਈ ਪੜਤਾਲ ਜੋ ਕਿ ਮੁਕੰਮਲ ਹੋ ਚੁੱਕੀ ਹੈ, ਉਸ ਨੂੰ ਦੁਬਾਰਾ ਉਠਾਉਣ ਦੀ ਧਮਕੀ ਮਿਲ ਰਹੀ ਹੈ। ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜੇਕਰ ਮੇਰਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਤਾਂ ਉਸ ਦੀ ਜ਼ਿੰਮੇਵਾਰ ਵਿਧਾਇਕਾ ਹੋਵੇਗੀ। ਇਹ ਗੱਲ ਉਹਨਾਂ ਨੇ ਕਹਿ ਦਿੱਤੀ ਹੈ ਔਰ ਨਾਲ ਹੀ ਨਾਲ ਉਹਨਾਂ ਨੇ ਇਹ ਐਪਲੀਕੇਸ਼ਨ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਸਿਹਤ ਮੰਤਰੀ ਨੂੰ, ਪ੍ਰਮੁੱਖ ਸਕੱਤਰ ਨੂੰ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਨੂੰ, ਹਿਊਮਨ ਰਾਈਟ ਨੂੰ ਚੰਡੀਗੜ੍ਹ ਨੂੰ, ਡਾਇਰੈਕਟਰ ਸਿਹਤ ਨੂੰ, ਮਾਨਯੋਗ ਲੋਕ ਸਭਾ ਮੈਂਬਰ ਲੁਧਿਆਣਾ ਨੂੰ, ਸਪੀਕਰ ਵਿਧਾਨ ਸਭਾ ਨੂੰ ਇਹ ਚਿੱਠੀ ਜਿਹੜੀ ਉਹਨਾਂ ਨੇ ਪਾ ਦਿੱਤੀ ਹੈ। ਜੇ ਬੀਬੀ ਸਰਬਜੀਤ ਕੌਰ ਮਾਣੂੰਕੇ ਸੱਚੇ ਸੀਗੇ, ਜੇ ਬੀਬੀ ਸਰਬਜੀਤ ਕੌਰ ਮਾਣੂੰਕੇ ਸੱਚੇ ਸੀ ਤਾਂ ਉਹਨਾਂ ਨੇ ਐਸਐਮਓ ਨੂੰ ਭਰੋਸੇ 'ਚ ਲੈ ਕੇ ਬੀਬੀ ਮਾਣੂੰਕੇ ਅਤੇ ਉਹਦੇ ਪਰਿਵਾਰ ਦਾ ਨਾਮ ਵਰਤ ਕੇ ਜਿਹੜੇ ਡੋਪ ਟੈਸਟ ਵਾਲੇ ਮਸਲੇ ਦੇ ਵਿੱਚ ਪੋਜ਼ਿਟਿਵ ਰਿਪੋਰਟ ਨੂੰ ਨੈਗੇਟਿਵ ਕਰਾਉਣ ਦੇ ਲਈ ਜਿਨ੍ਹਾਂ ਨੇ ਉਹਨਾਂ ਦਾ ਨਾਮ ਵਰਤਿਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਾਈ? ਕਿਉਂ ਉਲਟਾ ਐਸਐਮਓ ਦੇ ਜਿਹੜਾ ਉਹ ਗਲ ਪੈ ਗਏ? ਜੇ ਬੀਬੀ ਸਰਬਜੀਤ ਕੌਰ ਮਾਣੂੰਕੇ ਸੱਚੇ ਸੀ ਤਾਂ ਫਿਰ ਆਸਿਓ ਪਾਸਿਓ ਅਫਸਰਾਂ ਦੇ ਰਾਹੀਂ ਕਿਉਂ ਰਾਜੀਨਾਮਾ ਕਰਨ ਦੇ ਲਈ ਐਸਐਮਓ ਤੇ ਦਬਾਅ ਬਣਾਇਆ ਜਾ ਰਿਹਾ? ਜੇ ਹੁਣ ਐਸਐਮਓ ਝੁਕ ਨਹੀਂ ਰਿਹਾ ਤਾਂ ਉਹਨੂੰ ਝੂਠੇ ਪਰਚਿਆਂ ਦੀਆਂ ਧਮਕੀਆਂ, ਉਹਦੀਆਂ ਪੁਰਾਣੀਆਂ ਐਪਲੀਕੇਸ਼ਨਾਂ ਜਿਨ੍ਹਾਂ ਦੇ ਵਿੱਚ ਉਹ ਉਹਨਾਂ ਨੂੰ ਕਲੀਨ ਚਿੱਟ ਮਿਲ ਚੁੱਕੀ ਆ, ਉਹ ਚੱਕ ਕੇ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਵਿੱਚ ਉਲਝਾਉਣ ਦੀਆਂ ਧਮਕੀਆਂ, ਜਾਨੋਂ ਮਾਰਨ ਦੀਆਂ ਧਮਕੀਆਂ, ਜਿਹੜੀ ਕਿ ਇੱਕ ਪੱਤਰ ਲਿਖਿਆ, ਹਾਲਾਂਕਿ ਬੀਬੀ ਮਾਣੂੰਕੇ ਤੇ ਪਰਿਵਾਰ ਉਹਨਾਂ ਨੂੰ ਝੁਠਲਾਉਂਦਾ ਇਹਨਾਂ ਇਲਜ਼ਾਮਾਂ ਨੂੰ, ਪਰ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਚਿੱਠੀ ਐਸਐਮਓ ਨੇ ਲਿਖੀ ਹੈ। ਜੇ ਸੱਚੇ ਨੇ ਤਾਂ ਆਖਰ ਫਿਰ ਕਿਉਂ ਉਹ ਜਿਹੜੇ ਕਾਰਵਾਈ ਉਹਨਾਂ ਨੇ ਕਿਉਂ ਨਹੀਂ ਕਰਾਈ ਉਹਨਾਂ ਬੰਦਿਆਂ ਦੇ ਉੱਪਰ, ਔਰ ਕਿਉਂ ਐਸਐਮਓ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ, ਕਿਉਂ ਐਸਐਮਓ ਨੂੰ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਐਸਐਮਓ ਕੋਲੇ ਬੜਾ ਕੁਝ ਜਿਹੜਾ ਉਹ ਪਿਆ ਹੈਗਾ ਔਰ ਹੁਣ ਡਾਕਟਰ ਵੀ ਜਿਹੜੇ ਹੈਗੇ ਆ ਉਹ ਜਾ ਸਕਦੇ ਆ ਹੜਤਾਲ ਦੇ ਉੱਪਰ। ਪਹਿਲਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਇੱਕ ਕਰਵਾਏ ਗਏ ਝੂਠੇ ਪਰਚੇ ਤੋਂ ਬਾਅਦ ਹੁਣ ਵਕੀਲ ਜਿਹੜੇ ਇਹ ਗੱਲ ਅਲਟੀਮੇਟਮ ਦੇ ਚੁੱਕੇ ਆ ਕਿ ਅੜਤਾਲੀ ਘੰਟਿਆਂ ਤੋਂ ਬਾਅਦ ਜੇ ਉਹ ਪਰਚੇ ਦੇ ਵਿੱਚ ਉਹਨੂੰ ਸਹੀ ਨਾ ਕੀਤਾ ਗਿਆ ਤਾਂ ਅਸੀਂ ਅੜਤਾਲੀ ਘੰਟਿਆਂ ਬਾਅਦ ਪੰਜਾਬ ਪੱਧਰ ਤੇ ਹੜਤਾਲ ਦੀ ਕਾਲ ਦੇਵਾਂਗੇ। ਤੇ ਹੁਣ ਐਸਐਮਓ ਹਰਜੀਤ ਸਿੰਘ ਵਾਲੇ ਮਸਲੇ ਦੇ ਵਿੱਚ ਵੀ ਜਿਹੜਾ ਪੰਜਾਬ ਪੱਧਰ ਦੇ ਡਾਕਟਰ ਵਿਚਾਰ ਕਰ ਰਹੇ ਨੇ ਹੜਤਾਲ ਕਰਨ ਦੀ, ਕਿਉਂਕਿ ਇੱਕ ਇਮਾਨਦਾਰ ਐਸਐਮਓ ਡਾਕਟਰ ਨੂੰ ਬੀਬੀ ਸਰਬਜੀਤ ਕੌਰ ਮਾਣੂੰਕੇ ਉਹਦੇ ਪਰਿਵਾਰ ਅਤੇ ਉਹਦੇ ਸਾਥੀਆਂ ਦੇ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ, ਕਹਿੰਦੇ ਕਿ ਗਲਤ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਸੀ। ਹਾਲਾਂਕਿ ਬੀਬੀ ਮਾਣੂੰਕੇ ਇਹ ਇਲਜ਼ਾਮਾਂ ਨੂੰ ਠੁਕਰਾ ਰਹੇ ਆ ਤੇ ਹੁਣ ਇੱਕ ਵਾਰ ਫਿਰ ਬੀਬੀ ਮਾਣੂੰਕੇ ਦੇ ਕਰਕੇ Bhagwant Maan ਸਰਕਾਰ ਕੇਜਰੀਵਾਲ ਨੂੰ ਮੂੰਹ ਦੀ ਖਾਣੀ ਪੈ ਸਕਦੀ ਹੈ। ਲਗਾਤਾਰ ਇਹੋ ਜਿਹੇ ਐਮਐਲਏ ਜਿਹੜੇ ਵਿਵਾਦਾਂ 'ਚ ਨੇ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੇਜਰੀਵਾਲ ਸਰਕਾਰ ਇਸ ਤਰੀਕੇ ਦੇ ਨਾਲ ਕਿਵੇਂ ਸਤਾਈ ਦੇ ਵਿੱਚ ਜਿਹੜਾ ਉਹ ਪੰਜਾਬ ਦੇ ਵਿੱਚ Bhagwant Maan ਸਰਕਾਰ ਕਿਵੇਂ ਬਣ ਸਕੇਗੀ? ਸੋ ਇਹ ਜਿਹੜੀ ਗੱਲ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਹੋਰ ਚਿੱਠੀ ਐਸਐਮਓ ਹਰਜੀਤ ਸਿੰਘ ਹੋਰਾਂ ਦੇ ਵੱਲੋਂ ਦੇ ਦਿੱਤੀ ਗਈ ਹੈ ਔਰ ਮੁੱਖ ਮੰਤਰੀ ਪੰਜਾਬ ਨੂੰ, ਸਿਹਤ ਮੰਤਰੀ ਨੂੰ, ਸਾਰਿਆਂ ਨੂੰ ਉਹ ਚਿੱਠੀ ਦੇ ਦਿੱਤੀ ਹੈ ਔਰ ਇਹ ਵਿਵਾਦ ਹੁਣ ਵੱਡਾ ਰੂਪ ਧਾਰਨ ਕਰਦਾ ਨਜ਼ਰ ਆ ਰਿਹਾ ਹੈ। ਪੰਜਾਬ ਪੱਧਰ ਤੇ ਇੱਕ ਵਾਰ ਫਿਰ ਇੱਕ ਵੱਡੀ ਹੜਤਾਲ ਹੋ ਸਕਦੀ ਹੈ। ਕੇਜਰੀਵਾਲ ਅਤੇ Bhagwant Maan ਦੀਆਂ ਮੁਸ਼ਕਲਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਕਰਕੇ ਵੱਧ ਸਕਦੀਆਂ ਨੇ। ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ Rozana Lok Naad Tv ਨਾਲ।